ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਨੇ ਜੀ? ਠੀਕ ਠਾਕ ਹੋ? ਕਿਵੇਂ ਲੱਗ ਰਹੀਆਂ ਇਹ ਵੀਡੀਓਜ਼? ਹੌਸਲਾ ਮਿਲ ਰਿਹਾ ਜਾਂ ਨਹੀਂ, ਜ਼ਰੂਰ ਦੱਸਿਓ। ਇੱਕ ਹੋਰ ਹੌਸਲਾ ਤੁਹਾਡੇ ਲਈ ਲੈ ਕੇ ਆਇਆ। ਨਿੱਕੀਆਂ ਨਿੱਕੀਆਂ ਕਹਾਣੀਆਂ, ਪਰ ਬਹੁਤ ਵੱਡੀ ਸੇਧ ਜ਼ਿੰਦਗੀ 'ਚ ਸਾਨੂੰ ਇਹ ਦੇ ਕੇ ਜਾਂਦੀਆਂ ਨੇ। ਸਾਨੂੰ ਨਵੇਂ ਆਈਡੀਆਜ਼ ਤੇ ਸਾਡੇ ਇੱਕ ਜਿਹੜੀ ਸਾਡੀ ਸੀਮਤ ਸੋਚ ਆ, ਉਹਨੂੰ ਜ਼ਰੂਰ ਖੋਲ੍ਹਦੀਆਂ ਨੇ ਇਹ ਕਹਾਣੀਆਂ। ਇਹੋ ਜਿਹੀ ਇੱਕ ਹੋਰ ਕਹਾਣੀ ਲੈ ਕੇ ਆਇਆ ਜੀ, ਇੱਕ ਟੀਚਰ ਦੀ ਤੇ ਉਹਦੇ ਜਿਹੜੇ ਸਟੂਡੈਂਟਸ ਨੇ ਉਹਨਾਂ ਦੀ। ਟੀਚਰ, ਇੱਕ ਅਧਿਆਪਕ ਕਲਾਸ ਦੇ ਵਿੱਚ ਆਉਂਦਾ ਵਾ ਪੜ੍ਹਾਉਣ ਦੇ ਲਈ। ਅੱਜ ਉਹਦਾ ਫੇਰ ਮਨ ਕੀਤਾ ਵੀ ਪੜ੍ਹਾਈਆਂ ਤਾਂ ਰੋਜ਼ ਕਰਦੇ ਆ, ਵੀ ਕੁਝ ਬੱਚਿਆਂ ਦੇ ਜਿਹੜੀ ਬੱਚਿਆਂ ਦਾ ਦਿਮਾਗ ਆ, ਬੱਚਿਆਂ ਦੀ ਸੋਚ ਕਿੰਨੀ ਕੁ ਆ, ਉਹਦੀ ਪਰਖ ਕੀਤੀ ਜਾਵੇ। ਅੱਜ ਨਾ ਉਹ ਅਧਿਆਪਕ ਬਹੁਤ ਸਾਰੇ ਪੇਪਰ ਆਪਣੇ ਹੱਥ ਵਿੱਚ ਲੈ ਕੇ ਆਇਆ ਸੀ। ਜਿੰਨੇ ਵੀ ਜਮਾਤ ਦੇ ਵਿੱਚ ਬੱਚੇ ਸੀ, ਉਹ ਸਾਰਿਆਂ ਨੂੰ ਇੱਕ ਇੱਕ ਪੇਪਰ ਵੰਡ ਦਿੰਦਾ। ਉਹ ਜਿੰਨੇ ਵੀ ਤੀਹ ਚਾਲੀ ਬੱਚੇ ਸੀਗੇ, ਉਹ ਹਰੇਕ ਦੇ ਕੋਲ ਪੇਪਰ ਆ ਜਾਂਦਾ। ਤੇ ਜਦੋਂ ਉਹ ਬੱਚੇ ਦੇਖਦੇ ਨੇ ਵੀ ਜਿਹੜੇ ਸਰ ਨੇ ਪੇਪਰ ਕਿਹੜੇ ਦਿੱਤੇ ਆ, ਪੇਪਰ ਪੂਰਾ ਵਾਈਟ ਸੀਗਾ ਤੇ ਵਾਈਟ ਪੇਪਰ ਦੇ ਵਿੱਚ ਇੱਕ ਛੋਟਾ ਜਿਹਾ ਡਾਟ ਉਹਨੇ ਬਲੈਕ ਕਲਰ ਦਾ, ਕਾਲੇ ਰੰਗ ਦਾ ਇੱਕ ਗੋਲਾ ਮਾਰਿਆ ਹੋਇਆ ਸੀਗਾ ਉਹਨੇ ਪੇਪਰ ਦੇ ਬਿਲਕੁਲ ਸੈਂਟਰ ਦੇ ਵਿੱਚ। ਜਦੋਂ ਸਾਰਿਆਂ ਨੂੰ ਪੇਪਰ ਵੰਡੇ ਜਾਂਦੇ ਨੇ ਤਾਂ ਹੁਣ ਟੀਚਰ ਪੁੱਛਦਾ ਬੱਚਿਆਂ ਨੂੰ ਵੀ ਦੱਸੋ ਵੀ ਤੁਹਾਨੂੰ ਇਸ ਕਾਗਜ਼ ਦੇ ਉੱਤੇ ਕੀ ਦਿਖ ਰਿਹਾ? ਤਾਂ ਸਾਰੇ ਬੱਚੇ ਕਹਿੰਦੇ ਆ, ਸਰ ਇਹ ਤਾਂ ਬੜੀ ਸਿੰਪਲ ਜਿਹੀ ਗੱਲ ਆ, ਬੜਾ ਸਿੰਪਲ ਜਿਹਾ ਸਵਾਲ ਆ ਕਿ ਇਹ ਜਿਹੜਾ ਕਾਗਜ਼ ਆ, ਇਹਦੇ ਵਿੱਚ ਸਾਨੂੰ ਇੱਕ ਕਾਲੇ ਰੰਗ ਦਾ ਗੋਲਾ ਦਿਖ ਰਿਹਾ, ਹੋਲ ਜਿਹੜਾ ਇੱਕ ਸਰਕਲ ਦਿਖ ਰਿਹਾ ਵਾ। ਟੀਚਰ ਕਹਿੰਦਾ ਠੀਕ ਆ ਜੀ, ਬਿਲਕੁਲ ਠੀਕ ਆ, ਦੱਸੋ ਕਹਿੰਦਾ ਹੋਰ ਕੀ ਦਿਖ ਰਿਹਾ? ਤਾਂ ਕਿਸੇ ਬੱਚੇ ਨੂੰ ਜਵਾਬ ਨਹੀਂ ਆਉਂਦਾ। ਫੇਰ ਬੱਚੇ ਕਹਿੰਦੇ ਹੋਰ ਸਰ ਕੁਝ ਨਹੀਂ ਦਿਖ ਰਿਹਾ, ਸਾਨੂੰ ਕਾਲੇ ਰੰਗ ਦਾ ਇੱਕ ਉਹ ਦਿਖ ਰਿਹਾ ਸਰਕਲ। ਟੀਚਰ ਜੀ ਤੀਜੀ ਵਾਰ ਵੀ ਪੁੱਛਦਾ, ਚੌਥੀ ਵਾਰ ਵੀ ਪੁੱਛਦਾ, ਘੱਟੋ ਘੱਟ ਦਸ ਵਾਰੀ ਸਾਰੇ ਬੱਚਿਆਂ ਨੂੰ ਪੁੱਛ ਲੈਂਦਾ ਵੀ ਤਸੱਲੀ ਕਰ ਲਓ, ਤੁਹਾਨੂੰ ਕਾਲੇ ਸਰਕਲ ਤੋਂ ਇਲਾਵਾ ਕੁਝ ਦਿਖ ਰਿਹਾ ਜਾਂ ਨਹੀਂ ਦਿਖ ਰਿਹਾ? ਤੇ ਕੋਈ ਬੱਚਾ ਜਵਾਬ ਨਹੀਂ ਦਿੰਦਾ। ਕਹਿੰਦਾ ਨਹੀਂ ਸਰ ਜੀ। ਸਾਰੇ ਬੱਚੇ ਕਹਿੰਦੇ ਆ ਨਹੀਂ, ਸਾਨੂੰ ਸਿਰਫ ਇੱਕ ਕਾਲਾ ਰੰਗ ਜਿਹੜਾ ਉਹ ਦਿਖ ਰਿਹਾ ਵਾ, ਹੋਰ ਕੁਝ ਨਹੀਂ ਦਿਖ ਰਿਹਾ। ਤਾਂ ਟੀਚਰ ਕਹਿੰਦਾ ਬੱਚਿਓ ਧਿਆਨ ਦੇ ਨਾਲ ਦੇਖੋ, ਕਾਲੇ ਸਰਕਲ ਦੇ ਬਾਹਰ ਇੱਕ ਬਹੁਤ ਵੱਡਾ ਏਰੀਆ ਚਿੱਟੇ ਰੰਗ ਦਾ ਵੀ ਤਾਂ ਦੇਖਣ ਨੂੰ ਮਿਲ ਰਿਹਾ, ਉਹਦੇ ਤੇ ਕਿਸੇ ਦੀ ਨਿਗਾਹ ਕਿਉਂ ਨਹੀਂ ਗਈ? ਤੁਸੀਂ ਸਿਰਫ ਛੋਟਾ ਜਿਹਾ ਇੱਕ ਕਾਲਾ ਡਾਟ ਦੇਖੀ ਜਾਂਦੇ ਹੋ, ਡਾਟ ਦੇ ਆਲੇ ਦੁਆਲੇ ਇੰਨਾ ਖਾਲੀ ਏਰੀਆ ਜੋ ਵਾਈਟ ਕਲਰ ਦਾ ਵਾ, ਉਹ ਵੀ ਤਾਂ ਇੱਕ ਪੇਜ ਦਾ ਹਿੱਸਾ ਹੀ ਆ, ਉਹਦੇ ਤੇ ਕਿਸੇ ਦਾ ਧਿਆਨ ਕਿਉਂ ਨਹੀਂ ਜਾ ਰਿਹਾ? ਕੋਈ ਕਿਉਂ ਨਹੀਂ ਇਹ ਜਵਾਬ ਦੇ ਰਿਹਾ ਕਿ ਸਾਨੂੰ ਇੱਕ ਕਾਲਾ ਸਰਕਲ ਦਿਖ ਰਿਹਾ ਤੇ ਉਹਦੇ ਆਲੇ ਦੁਆਲੇ ਚਿੱਟੇ ਰੰਗ ਦੀ ਖਾਲੀ ਜਗ੍ਹਾ ਦਿਖ ਰਹੀ ਆ?
ਇੱਥੋਂ ਉਹ ਟੀਚਰ ਬੱਚਿਆਂ ਨੂੰ ਜਵਾਬ ਦਿੰਦਾ ਕਿ ਮੈਂ ਇਹੀ ਤੁਹਾਨੂੰ ਸਮਝਾਉਣਾ ਚਾਹੁੰਦਾ ਸੀ ਕਿ ਕਦੇ ਵੀ ਜਦੋਂ ਜ਼ਿੰਦਗੀ ਦੇ ਵਿੱਚ ਪਰੇਸ਼ਾਨੀਆਂ ਆਉਂਦੀਆਂ ਨੇ ਜਾਂ ਕਿਸੇ ਦੇ ਆਈਆਂ ਨੇ, ਤਾਂ ਆਪਾਂ ਪਤਾ ਕੀ ਕਰਦੇ ਹਾਂ, ਉਹ ਜਿਹੜੀਆਂ ਪਰੇਸ਼ਾਨੀਆਂ ਹੁੰਦੀਆਂ ਉਹਨਾਂ ਨੂੰ ਦੇਖਦੇ ਰਹਿੰਦੇ ਹਾਂ। ਮਤਲਬ ਕਿ ਜੋ ਨੈਗੇਟਿਵ ਚੀਜ਼ ਸਾਡੇ ਨਾਲ ਹੋ ਗਈ, ਭਾਵੇਂ ਉਹ ਛੋਟੀ ਹੋਵੇ, ਸਾਡਾ ਸਾਰਾ ਧਿਆਨ ਉਹਦੇ ਤੇ ਲੱਗ ਜਾਂਦਾ। ਬਹੁਤ ਕੁਝ ਚੰਗਾ ਵੀ ਸਾਡੀ ਜ਼ਿੰਦਗੀ 'ਚ ਹੁੰਦਾ, ਉਹਨੂੰ ਆਪਾਂ ਦੇਖਣਾ ਹੀ ਭੁੱਲ ਜਾਂਦੇ ਹਾਂ। ਪਰਮਾਤਮਾ ਨੂੰ ਅਸੀਂ ਦੋਸ਼ ਜ਼ਰੂਰ ਦੇ ਦਿੰਦੇ ਹਾਂ ਕਿ ਰੱਬਾ ਤੂੰ ਕਿਉਂ ਮੈਨੂੰ ਦੁੱਖ ਭੇਜਤਾ ਆਹ, ਤੂੰ ਮੈਨੂੰ ਕਿਉਂ ਆਹ ਪਰੇਸ਼ਾਨੀ ਦਿੱਤੀ ਆ, ਕਿਉਂ ਆਹ ਸਮੱਸਿਆ ਦਿੱਤੀ ਆ। ਪਰ ਜੋ ਉਹਨੇ ਸਾਰੀ ਜ਼ਿੰਦਗੀ ਦੇ ਵਿੱਚ ਬਹੁਤ ਚੰਗਾ ਦਿੱਤਾ ਹੁੰਦਾ, ਉਹਦੇ ਲਈ ਆਪਾਂ ਕਦੇ ਉਹਦਾ ਸ਼ੁਕਰਾਨਾ ਨਹੀਂ ਕਰਦੇ। ਇਹੀ ਅੱਜ ਦੀ ਕਹਾਣੀ ਦੇ ਰਾਹੀਂ ਮੈਂ ਸਮਝਾਉਣਾ ਚਾਹੁੰਦਾ ਸੀਗਾ ਜੀ। ਬੜਾ ਵਿਸ਼ਾਲ ਇੱਕ ਦਾਇਰਾ ਵਾ ਤੁਹਾਡੇ ਸੁੱਖਾਂ ਦਾ ਵੀ, ਉਹਦੇ ਵਿੱਚ ਜੇ ਕਦੇ ਦੁੱਖ ਆ ਜਾਂਦੇ ਨੇ ਤਾਂ ਸਾਰਾ ਧਿਆਨ ਉਹਦੇ ਤੇ ਨਾ ਲਗਾਇਆ ਕਰੋ। ਦੋਨਾਂ ਨੂੰ ਬੈਲੈਂਸ ਕਰਨਾ, ਮੈਨੇਜ ਕਰਨਾ ਆਪਾਂ ਨੂੰ ਆਉਣਾ ਚਾਹੀਦਾ ਜੀ। ਬਹੁਤ ਬਹੁਤ ਧੰਨਵਾਦ। ਉਮੀਦ ਕਰਦਾ ਸੇਧ ਮਿਲੀ ਹੋਊਗੀ, ਕਹਾਣੀ ਦੇ ਨਾਲ ਪ੍ਰੇਰਨਾ ਵੀ ਮਿਲੀ ਹੋਊਗੀ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਮੈਂ ਤੁਹਾਡੇ ਤੱਕ ਲੈ ਕੇ ਆਉਂਦਾ ਰਹਾਂ। ਜਰੂਰ ਇਸ ਚੈਨਲ ਦੇ ਨਾਲ ਜੁੜ ਕੇ ਰਹੋ, ਸਾਥ ਦਿਓ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਨਵੀਂ ਕਹਾਣੀ ਲੈ ਕੇ ਬਹੁਤ ਜਲਦੀ ਮਿਲਦਾ ਵਾਂ ਜੀ।